ਨਹੀਂਓ ਭੁੱਲਣਾ ਵਿਛੋੜਾ ਸਾਨੂੰ ਤੇਰਾ, ਸਾਰੇ ਦੁੱਖ ਭੁੱਲ ਜਾਣਗੇ। ਇੱਕ ਧੀ ਲਈ ਉਸਦੇ ਪਿਤਾ ਦੀ ਅਹਿਮੀਅਤ ਕੀ ਹੁੰਦੀ ਹੈ ਤਾਂ ਹਰ ਕੋਈ ਜਾਣਦਾ ਹੈ। ਅੱਜ ਜਸਵਿੰਦਰ ਭੱਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਔਰ ਉਹਨਾਂ ਦੀ ਧੀ ਜੋ ਕਿ ਵਿਦੇਸ਼ ਵਿੱਚ ਸੀ, ਜਦੋਂ ਉਹ ਆਈ ਤਾਂ ਉਸ ਦੀਆਂ ਅੱਖਾਂ ਨਮ ਸੀ, ਦੁੱਖ ਇੰਨਾ ਚਿਹਰੇ ਤੋਂ ਨਜ਼ਰ ਆ ਰਿਹਾ ਸੀ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਉਸ ਧੀ ਦੇ ਉੱਤੇ ਕੀ ਬੀਤ ਰਹੀ ਹੋਵੇਗੀ। ਜਸਵਿੰਦਰ ਭੱਲਾ ਜੋ ਕਿ ਕਾਮੇਡੀ ਦੇ ਕਿੰਗ ਸੀ ਔਰ ਆਪਣੇ ਨਿੱਜੀ ਜੀਵਨ ਦੇ ਵਿੱਚ ਵੀ ਜਿਸ ਜਿਸ ਵਿਅਕਤੀ ਨੂੰ ਉਹ ਮਿਲੇ, ਉਹਨਾਂ ਦੇ ਉੱਤੇ ਛਾਪ ਛੱਡਦੇ ਗਏ ਔਰ ਉਹਨਾਂ ਦੇ ਬੱਚੇ ਜੋ ਕਿ ਬੇਹੱਦ ਹੀ ਸੁਲਝੇ ਹੋਏ ਉਹਨਾਂ ਦੇ ਬੱਚੇ ਨੇ ਔਰ ਜਸਵਿੰਦਰ ਭੱਲਾ ਉਹਨਾਂ ਦੇ ਸੰਸਕਾਰ ਨੇ ਉਹਨਾਂ ਦੇ ਵਿੱਚ। ਔਰ ਵਿਦੇਸ਼ ਦੇ ਵਿੱਚ ਸੀ ਉਹਨਾਂ ਦੀ ਧੀ ਔਰ ਜਦੋਂ ਵੀ ਪਿਤਾ ਦੀ ਮੌਤ ਦੀ ਖਬਰ ਮਿਲਦੀ ਹੈ ਤਾਂ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ ਔਰ ਸਿੱਧਾ ਵਿਦੇਸ਼ ਤੋਂ ਫਲਾਈਟ ਲੈ ਕੇ ਪੰਜਾਬ ਪਰਤਦੀ ਹੈ ਔਰ ਜਸਵਿੰਦਰ ਭੱਲਾ ਉਹਨਾਂ ਨੂੰ ਆਖਰੀ ਵਾਰ ਦੇਖਣ ਲਈ ਜਦੋਂ ਘਰ ਦੇ ਵਿੱਚ ਐਂਟਰੀ ਕਰਦੀ ਹੈ ਤਾਂ ਕਿਸ ਤਰੀਕੇ ਦੇ ਨਾਲ ਦਿਲ ਦੇ ਉੱਤੇ ਬੋਝ ਔਰ ਅੱਖਾਂ ਦੇ ਵਿੱਚ ਉਹ ਦੁੱਖ ਨਜ਼ਰ ਆ ਰਿਹਾ, ਕਿਉਂਕਿ ਅੱਜ ਪੰਜਾਬ ਦੇ ਹਰ ਕਿਸੇ ਵਿਅਕਤੀ ਦੀ ਅੱਖ ਨਮ ਹੈ। ਐਸਾ ਕੋਈ ਵਿਅਕਤੀ ਨਹੀਂ ਹੋਵੇਗਾ ਪੰਜਾਬ ਦਾ ਕਿ ਜਿਸ ਨੇ ਜਸਵਿੰਦਰ ਭੱਲਾ ਦੀਆਂ ਗੱਲਾਂ ਸੁਣ ਕੇ ਜੋ ਹੱਸਿਆ ਨਾ ਹੋਵੇ। ਤਾਂ ਜਦੋਂ ਹਾਸਿਆਂ ਦੇ ਵਿੱਚ ਤੁਸੀਂ ਸ਼ਾਮਲ ਹੁੰਦੇ ਹੋ, ਉਦੋਂ ਜਦੋਂ ਵਿਅਕਤੀ ਚਲਾ ਜਾਂਦਾ ਹੈ ਤਾਂ ਫਿਰ ਉਹ ਦੁੱਖ ਵੀ ਸਭ ਤੋਂ ਜ਼ਿਆਦਾ ਲੱਗਦਾ ਹੈ, ਸਭ ਤੋਂ ਜ਼ਿਆਦਾ ਦੁੱਖ ਉਸ ਇਨਸਾਨ ਦੇ ਜਾਣ ਦਾ ਹੁੰਦਾ ਹੈ ਔਰ ਉਸੇ ਤਰੀਕੇ ਦਾ ਇਹ ਦੁੱਖ ਨਜ਼ਰ ਆ ਰਿਹਾ ਧੀ ਦੀਆਂ ਅੱਖਾਂ ਦੇ ਵਿੱਚ ਵੀ। ਔਰ ਹਰ ਅੱਖ ਨਮ ਹੈ ਪੰਜਾਬ ਦੀ। ਅੱਜ ਪੰਜਾਬ ਦਾ ਹਰ ਵਿਅਕਤੀ ਇਹੀ ਸੋਚ ਰਿਹਾ ਹੈ ਕਿ ਇੰਨੀ, ਕਿਉਂਕਿ ਉਮਰ ਬਹੁਤ ਜ਼ਿਆਦਾ ਨਹੀਂ ਸੀ, ਪੈਂਹਠ ਸਾਲ ਦੀ ਸਾਰੀ ਉਮਰ ਸੀ ਔਰ ਕਿਸ ਤਰੀਕੇ ਦੇ ਨਾਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਔਰ ਉਸ ਤੋਂ ਬਾਅਦ ਲਗਾਤਾਰ ਉਹਨਾਂ ਦੇ ਚਾਹਣ ਵਾਲਿਆਂ ਦਾ ਤਾਂਤਾ ਉਹਨਾਂ ਦੇ ਘਰ ਦੇ ਵਿੱਚ ਲੱਗਿਆ ਹੋਇਆ ਹੈ, ਲਗਾਤਾਰ ਜਿਸ ਜਿਸ ਨੂੰ ਖਬਰ ਮਿਲਦੀ ਹੈ ਔਰ ਪੰਜਾਬੀ ਇੰਡਸਟਰੀ ਦੇ ਜੋ ਲੋਕ ਉੱਥੇ ਲਗਾਤਾਰ ਪਹੁੰਚ ਰਹੇ ਨੇ, ਕਿਉਂਕਿ ਇੱਕ ਲੰਬਾ ਸਫ਼ਰ ਉਹਨਾਂ ਦਾ ਹੈ। ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਛਣਕਾਟੇ ਦੇ ਨਾਲ, ਉਸ ਤੋਂ ਬਾਅਦ ਕਾਮੇਡੀ ਦੇ ਵਿੱਚ ਕਾਮੇਡੀ ਦੇ ਕਿੰਗ ਬਣ ਕੇ ਉੱਭਰੇ ਔਰ ਲਗਾਤਾਰ ਕਈ ਫਿਲਮਾਂ ਦੇ ਵਿੱਚ ਨਜ਼ਰ ਆ ਰਹੇ ਸੀ। ਤਾਂ ਇਸ ਤਰੀਕੇ ਦੀ ਛਾਪ ਉਹਨਾਂ ਨੇ ਪੰਜਾਬੀ ਇੰਡਸਟਰੀ ਤੇ ਛੱਡੀ ਹੈ ਕਿ ਜਿਸ ਜਿਸ ਵਿਅਕਤੀ ਨੂੰ ਇਹ ਖਬਰ ਮਿਲੀ ਉਸ ਉਸ ਦੀ ਅੱਖ ਨਮ ਹੋ ਗਈ। ਔਰ ਅੱਜ ਇਸ ਧੀ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ, ਕਿਉਂਕਿ ਪਿਤਾ ਦਾ ਸਾਇਆ ਉੱਠ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ। ਜਦੋਂ ਬੱਚਿਆਂ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਂਦਾ ਔਰ ਖਾਸ ਤੌਰ ਤੇ ਇਸ ਤਰ੍ਹਾਂ ਦਾ ਇਨਸਾਨ, ਕਿਉਂਕਿ ਵੱਡੀ ਛਾਪ ਇਹਨਾਂ ਦੀ ਹਰ ਇੱਕ ਦੀ ਜ਼ਿੰਦਗੀ ਤੇ ਰਹੀ ਹੈ। ਔਰ ਜਦੋਂ ਬੱਚਿਆਂ ਦੇ ਨਾਲ ਇਸ ਤਰੀਕੇ ਦਾ ਤਾਲੁਕਾਤ ਹੋਵੇ, ਜਦੋਂ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਵੇ ਤਾਂ ਉਹ ਦਰਦ ਸਹਿਣਯੋਗ ਨਹੀਂ ਹੁੰਦਾ। ਔਰ ਉਹਨਾਂ ਦੀ ਧੀ ਦਾ ਉਹ ਦਰਦ ਅੱਜ ਹਰ ਪੰਜਾਬੀ ਸ਼ਾਇਦ ਮਹਿਸੂਸ ਕਰ ਰਿਹਾ ਕਿਤੇ ਨਾ ਕਿਤੇ, ਕਿਉਂਕਿ ਹਰ ਪੰਜਾਬੀ ਜਾਣਦਾ ਕਿ ਉਹਨਾਂ ਦੀ ਕੀ ਅਹਿਮੀਅਤ ਸੀ, ਪੰਜਾਬੀ ਮਾਂ ਬੋਲੀ ਨੂੰ ਉਹਨਾਂ ਦੀ ਕੀ ਦੇਣ ਸੀ। ਔਰ ਆਪਣੇ ਪਰਿਵਾਰ ਦੇ ਵਿੱਚ ਬਲਕਿ ਆਪਣੇ ਆਸ-ਪਾਸ ਜਿੰਨੇ ਵੀ ਉਹਨਾਂ ਦੇ ਲੋਕ ਮੌਜੂਦ ਰਹੇ, ਜਿੰਨੇ ਵੀ ਲੋਕਾਂ ਨਾਲ ਉਹ ਮਿਲਦੇ ਗਿਲਦੇ ਰਹੇ, ਤਾਂ ਹਰ ਇੱਕ ਵਿਅਕਤੀ ਦੇ ਵੱਲੋਂ ਇਹੀ ਕਿਹਾ ਗਿਆ ਕਿ ਜਸਵਿੰਦਰ ਭੱਲਾ ਇੱਕ ਐਸੀ ਸ਼ਖਸੀਅਤ ਸੀ ਕਿ ਜਿਸ ਨੂੰ ਮਿਲਦੇ ਸੀ ਉਸ ਨੂੰ ਹਸਾ ਜਾਂਦੇ ਸੀ। ਤਾਂ ਪਰ ਅੱਜ ਜਿਸ ਜਿਸ ਨੇ ਖਬਰ ਸੁਣੀ ਉਹ ਰੋ ਪਿਆ, ਕਿਉਂਕਿ ਇਸ ਤਰੀਕੇ ਦੀ ਛਾਪ ਉਹਨਾਂ ਦੇ ਵੱਲੋਂ ਛੱਡੀ ਗਈ ਹੈ। ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਮੁਕਾਮ ਉਹਨਾਂ ਨੇ ਜੋ ਹਾਸਲ ਕੀਤਾ, ਤਾਂ ਉਹ ਮੁਕਾਮ ਸ਼ਾਇਦ ਪੰਜਾਬੀ ਇੰਡਸਟਰੀ ਦੇ ਵਿੱਚ ਅੱਜ ਕਿਸੇ ਹੋਰ ਵਿਅਕਤੀ ਦਾ ਨਹੀਂ ਹੈ, ਕਿਉਂਕਿ ਜਸਵਿੰਦਰ ਭੱਲਾ ਬੜੇ ਲੰਬੇ ਸਮੇਂ ਤੋਂ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ। ਹਾਲਾਂਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਵੀ ਰਹੇ, ਆਪਣੀ ਨੌਕਰੀ ਦੇ ਚਲਦਿਆਂ ਨਾਲ ਨਾਲ ਉਹਨਾਂ ਦੇ ਵੱਲੋਂ ਕਾਮੇਡੀ ਦੇ ਵਿੱਚ ਹੱਥ ਅਜ਼ਮਾਏ ਗਏ, ਉੱਥੇ ਇੱਕ ਮੁਕਾਮ ਹਾਸਲ ਕੀਤਾ ਗਿਆ ਔਰ ਨਾਲ ਨਾਲ ਆਪਣੀ ਨੌਕਰੀ ਵੀ ਇੱਕ ਵਧੀਆ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪੂਰੀ ਕੀਤੀ ਜਾਂਦੀ ਹੈ। ਔਰ ਅੱਜ ਹਰ ਕੋਈ ਦੁੱਖ ਦੇ ਵਿੱਚ ਹੈ, ਹਰ ਕੋਈ ਸੋਗ ਮਨਾ ਰਿਹਾ ਹੈ ਇਸ ਫਨਕਾਰ ਦਾ ਇਸ ਦੁਨੀਆ ਤੋਂ ਜਾਣ ਦਾ, ਕਿਉਂਕਿ ਦੁਬਾਰਾ ਸਾਨੂੰ ਕਦੇ ਜਸਵਿੰਦਰ ਭੱਲਾ ਹੱਸਦੇ ਹਸਾਉਂਦੇ ਹੋਏ ਨਜ਼ਰ ਨਹੀਂ ਆਉਣਗੇ। ਹਾਲਾਂਕਿ ਉਹਨਾਂ ਦੇ ਜੋ ਛਣਕਾਟੇ ਉਹਨਾਂ ਦੇ ਵੱਲੋਂ ਕੀਤੇ ਗਏ ਤਾਂ ਉਹਨਾਂ ਦੀ ਛਣਕਾਰ ਹਮੇਸ਼ਾ ਰਹੇਗੀ। ਜੋ ਉਹਨਾਂ ਦੇ ਵੱਲੋਂ ਫਿਲਮਾਂ, ਪੰਜਾਬੀ ਫਿਲਮਾਂ ਦੇ ਵਿੱਚ ਯੋਗਦਾਨ ਪਾਇਆ ਗਿਆ, ਜੋ ਉਹਨਾਂ ਦੇ ਵਧੀਆ ਇੰਨੇ ਵਧੀਆ ਡਾਇਲੋਗ ਹਿੱਟ ਹੋਏ, ਤਾਂ ਉਹ ਡਾਇਲੋਗ ਜ਼ਰੂਰ ਲੋਕਾਂ ਨੂੰ ਹਸਾਉਂਦੇ ਰਹਿਣਗੇ, ਪਰ ਜਦੋਂ ਉਹ ਹਾਸਾ ਆਵੇਗਾ ਤਾਂ ਅੱਖਾਂ ਨਮ ਵੀ ਜ਼ਰੂਰ ਹੋਣਗੀਆਂ ਕਿ ਉਹ ਕਲਾਕਾਰ, ਉਹ ਫਨਕਾਰ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਹੈ। ਤਾਂ ਬੇਹੱਦ ਹੀ ਦੁੱਖ ਦੀ ਖਬਰ ਜਦੋਂ ਸਵੇਰੇ ਆਉਂਦੀ ਹੈ ਤਾਂ ਉਸ ਦੇ ਬਾਅਦ ਤੋਂ ਹੀ ਪਰਿਵਾਰ ਦੇ ਵਿੱਚ ਸੋਗ ਦਾ ਜੋ ਲਹਿਰ ਹੈ ਉਹ ਫੈਲ ਫੈਲ ਜਾਂਦੀ ਹੈ ਔਰ ਦੂਸਰੇ ਪਾਸੇ ਪੂਰਾ ਪੰਜਾਬ ਦੁੱਖ ਦੇ ਵਿੱਚ ਡੁੱਬ ਜਾਂਦਾ ਹੈ। ਬੇਟੀ ਉਹਨਾਂ ਦੀ ਵਿਦੇਸ਼ ਤੋਂ ਆਈ ਹੈ, ਯੂਰਪ ਗਈ ਸੀ, ਦੱਸਿਆ ਜਾ ਰਿਹਾ ਹੈ ਕਿ ਹਫਤਾ ਪਹਿਲਾਂ ਹੀ ਯੂਰਪ ਗਈ ਸੀ ਔਰ ਦੋ ਦਿਨ ਪਹਿਲਾਂ ਜਦੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੁੰਦਾ ਹੈ ਤਾਂ ਉਸ ਸਮੇਂ ਲੱਗਦਾ ਹੈ ਕਿ ਉਹਨਾਂ ਦੀ ਸਿਹਤ ਠੀਕ ਹੋ ਜਾਵੇਗੀ, ਸਿਹਤਯਾਬ ਹੋ ਜਾਣਗੇ, ਕਿਉਂਕਿ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ, ਪਰ ਕਹਿੰਦੇ ਕਿ ਉਸ ਤੋਂ ਬਾਅਦ ਹਾਲਤ ਵਿਗੜਦੀ ਗਈ ਔਰ ਦੋ ਦਿਨਾਂ ਬਾਅਦ ਇਸ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬੱਚੇ ਵਿਦੇਸ਼ੋਂ ਪਹਿਲਾਂ ਹੀ, ਕਿਉਂਕਿ ਜਦੋਂ ਪਿਤਾ ਦੀ ਇਸ ਤਰੀਕੇ ਦੀ ਖਬਰ ਮਿਲਦੀ ਹੈ ਤਾਂ ਚਾਲੇ ਉਹਨਾਂ ਦੇ ਵੱਲੋਂ ਪਾ ਦਿੱਤੇ ਗਏ ਔਰ ਬੇਟੀ ਉਹਨਾਂ ਦੀ ਅੱਜ ਪਹੁੰਚ ਚੁੱਕੀ ਹੈ ਪੰਜਾਬ, ਮੋਹਾਲੀ ਆਪਣੇ ਘਰ ਪਹੁੰਚੀ ਹੈ ਔਰ ਦੁੱਖਾਂ ਦਾ ਪਹਾੜ ਇਸ ਸਮੇਂ ਇਸ ਧੀ ਦੇ ਉੱਤੇ ਟੁੱਟਿਆ ਹੋਇਆ ਔਰ ਕਿਸ ਤਰੀਕੇ ਦੇ ਨਾਲ ਪੂਰਾ ਪੰਜਾਬ ਉਸ ਦਾ ਦੁੱਖ ਮਹਿਸੂਸ ਕਰ ਪਾ ਰਿਹਾ ਹੈ, ਕਿਉਂਕਿ ਇਹ ਉਹ ਵਿਅਕਤੀ ਹੈ, ਇਹ ਉਹ ਸ਼ਖਸੀਅਤ ਹੈ ਜਿਸ ਨੇ ਪੰਜਾਬੀ ਮਾਂ ਬੋਲੀ ਨੂੰ ਵੱਡਾ ਜੋ ਘਾਟਾ ਉਹਨਾਂ ਦੇ ਜਾਣ ਦੇ ਨਾਲ ਪਿਆ ਹੈ, ਪੰਜਾਬੀ ਮਾਂ ਬੋਲੀ ਦੀ ਸੇਵਾ ਉਹਨਾਂ ਦੇ ਵੱਲੋਂ ਜੋ ਕੀਤੀ ਗਈ ਹੈ ਉਹ ਸ਼ਾਇਦ ਰਹਿੰਦੀ ਦੁਨੀਆ ਤੱਕ ਯਾਦ ਕੀਤੀ ਜਾਵੇਗੀ ਔਰ ਇਸ ਪਰਿਵਾਰ ਨੂੰ ਵੀ ਯਾਦ ਕੀਤਾ ਜਾਵੇਗਾ ਕਿ ਇਸ ਪਰਿਵਾਰ ਦੇ ਵਿੱਚੋਂ ਇਸ ਤਰੀਕੇ ਦਾ ਇੱਕ ਫਨਕਾਰ ਹੋਇਆ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਇਸ ਪਰਿਵਾਰ ਦਾ ਨਾਮ ਰੌਸ਼ਨ ਕਰ ਦਿੱਤਾ। ਔਰ ਬੇਟੀ ਦਾ ਦੁੱਖ ਇਸ ਸਮੇਂ ਸ਼ਾਇਦ ਸਭ ਤੋਂ ਵੱਡਾ ਦੁੱਖ ਹੈ। ਬੇਟਾ ਪੁਖਰਾਜ ਜੋ ਕਿ ਇਸ ਸਮੇਂ ਪਹਿਲਾਂ ਹੀ ਘਰ ਦੇ ਵਿੱਚ ਮੌਜੂਦ ਸੀ, ਕਿਉਂਕਿ ਇਸ ਸਮੇਂ ਆਪਣੀ ਫਿਲਮ ਵੀ ਉਹਦੀ ਆਉਣ ਵਾਲੀ ਹੈ, ਤਾਂ ਉਸ ਫਿਲਮ ਨੂੰ ਲੈ ਕੇ ਵੀ ਰੁੱਝਿਆ ਹੋਇਆ ਸੀ, ਪਰ ਆਪਣੇ ਪਿਤਾ ਦੀ ਜਦੋਂ ਇਹ ਹਾਲਤ ਹੁੰਦੀ ਹੈ ਤਾਂ ਤੁਰੰਤ ਉਹ ਵੀ ਪਹੁੰਚ ਜਾਂਦਾ ਹੈ। ਔਰ ਉੱਥੇ ਦੂਸਰੇ ਪਾਸੇ ਬੇਟੀ ਜੋ ਕਿ ਯੂਰਪ ਗਈ ਹੋਈ ਸੀ ਔਰ ਉਹ ਤੁਰੰਤ ਜਦੋਂ ਇਹ ਖਬਰ ਮਿਲਦੀ ਹੈ ਤਾਂ ਨਮ ਅੱਖਾਂ ਦੇ ਨਾਲ ਪਹੁੰਚਦੀ ਹੈ। ਔਰ ਦੁੱਖ ਤੁਸੀਂ ਦੇਖ ਸਕਦੇ ਹੋ ਕਿ ਇਹ ਦੁੱਖ, ਇੱਕ ਧੀ ਦਾ ਦੁੱਖ, ਔਰ ਜੋ ਕਿ ਸਭ ਤੋਂ ਵੱਡਾ ਦੁੱਖ ਹੁੰਦਾ ਹੈ ਕਿ ਧੀਆਂ ਆਪਣੇ ਪਿਤਾ ਦੇ ਸਭ ਤੋਂ ਜ਼ਿਆਦਾ ਨੇੜੇ ਹੁੰਦੀਆਂ ਨੇ, ਔਰ ਇਹ ਦੁੱਖ ਹਰ ਕੋਈ ਮਹਿਸੂਸ ਕਰ ਸਕਦਾ ਹੈ ਕਿ ਅੱਜ ਇਸ ਧੀ ਦੇ ਉੱਤੇ ਕੀ ਬੀਤ ਰਹੀ ਹੈ। ਔਰ ਉਹਨਾਂ ਦੇ ਘਰ ਤੋਂ ਅਸੀਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਲਗਾਤਾਰ ਇੰਡਸਟਰੀ ਦੇ ਲੋਕ ਪਹੁੰਚ ਰਹੇ ਨੇ, ਫਿਲਮੀ ਇੰਡਸਟਰੀ ਦੇ ਵਿੱਚ ਜੋ ਉਹਨਾਂ ਨਾਲ ਵੀ ਉਹਨਾਂ ਨੇ ਕੰਮ ਕੀਤਾ ਉਹ ਸਾਰੇ ਲੋਕ ਪਹੁੰਚ ਰਹੇ ਨੇ, ਗਾਇਕ, ਗੀਤਕਾਰ, ਕਲਾਕਾਰ, ਅਦਾਕਾਰ, ਹਰ ਕੋਈ ਇਸ ਸਮੇਂ ਆਪਣੇ ਮਹਿਬੂਬ ਕਲਾਕਾਰ ਨੂੰ ਆਖਰੀ ਵਾਰ ਦੇਖਣਾ ਚਾਹੁੰਦਾ ਹੈ। ਪਰ ਉਹ ਤਸਵੀਰ ਤੇ ਆਹ ਤਸਵੀਰ, ਇਹ ਤਸਵੀਰ ਜਿਹੜੀ ਤੁਸੀਂ ਜਿੰਦਾ ਦਿਲੀ ਵਾਲੀ ਤਸਵੀਰ ਦੇਖ ਰਹੇ ਹੋ ਔਰ ਆਖਰੀ ਤਸਵੀਰ ਜੋ ਸਰਕੂਲੇਟ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਤਾਂ ਉਹ ਤਸਵੀਰ ਦੇਖ ਕੇ ਬੇਹੱਦ ਦੁੱਖ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਇਹ ਦੁਨੀਆ ਚਲੋ ਚਲੀ ਦਾ ਮੇਲਾ ਹੈ ਔਰ ਹਰ ਕਿਸੇ ਨੂੰ ਇੱਕ ਦਿਨ ਇਸ ਦੁਨੀਆ ਨੂੰ ਅਲਵਿਦਾ ਆਖਣਾ ਪੈਣਾ। ਪਰ ਅਸੀਂ ਇਹੀ ਕਹਾਂਗੇ ਕਿ ਭੱਲਾ ਜੀ, ਤੁਸੀਂ ਬਹੁਤ ਕਾਹਲੀ ਕਰ ਗਏ, ਇੰਨੀ ਜਲਦੀ ਤੁਹਾਨੂੰ ਇਸ ਦੁਨੀਆ ਤੋਂ ਨਹੀਂ ਜਾਣਾ ਚਾਹੀਦਾ ਸੀ। ਤੁਸੀਂ ਥੋੜਾ ਚਿਰ ਹੋਰ ਰੁਕਦੇ ਤਾਂ ਸ਼ਾਇਦ ਪੰਜਾਬੀ ਫਿਲਮਾਂ ਦੇ ਵਿੱਚ ਸਾਨੂੰ ਹੋਰ ਤੁਹਾਡੇ ਵਧੀਆ ਕਿਰਦਾਰ, ਤੁਹਾਡੇ ਹੋਰ ਵਧੀਆ ਰੂਪ ਦੇਖਣ ਨੂੰ ਮਿਲਦੇ। ਪਰ ਕਿਉਂਕਿ ਜਾਣ ਵਾਲੇ ਨੂੰ ਕੋਈ ਨਹੀਂ ਰੋਕ ਸਕਿਆ, ਜਦੋਂ ਰੱਬ ਦਾ ਬੁਲਾਵਾ ਆਉਂਦਾ ਤਾਂ ਉਦੋਂ ਹਰ ਕਿਸੇ ਨੂੰ ਇਸ ਦੁਨੀਆ ਨੂੰ ਛੱਡ ਕੇ ਜਾਣਾ ਪੈਂਦਾ ਹੈ। ਭਰਿਆ ਮੇਲਾ ਛੱਡ ਕੇ ਗਏ ਨੇ ਜਸਵਿੰਦਰ ਭੱਲਾ ਜੀ, ਔਰ ਅੱਜ ਉਹਨਾਂ ਦੇ ਘਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਤਾਂਤਾ ਲੱਗਾ ਹੈ ਲੋਕਾਂ ਦਾ, ਔਰ ਇਸ ਸਮੇਂ ਉਹਨਾਂ ਦੀ ਧੀ ਦੀ ਤਸਵੀਰ ਵਿਦੇਸ਼ ਤੋਂ ਆਈ ਹੈ ਔਰ ਕਿਸ ਤਰੀਕੇ ਦੇ ਨਾਲ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਾ ਹੈ, ਬਲਕਿ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਤੇ ਟੁੱਟਾ ਹੈ। ਪੂਰਾ ਪੰਜਾਬ ਇਸ ਸਮੇਂ ਗਮਗੀਨ ਮਾਹੌਲ ਦੇ ਵਿੱਚ ਔਰ ਹਰ ਕੋਈ ਆਪਣੇ ਮਹਿਬੂਬ ਕਲਾਕਾਰ ਨੂੰ ਯਾਦ ਕਰ ਰਿਹਾ, ਉਹਨਾਂ ਦੀਆਂ ਗੱਲਾਂ ਕਰ ਰਿਹਾ, ਉਹਨਾਂ ਦੇ ਡਾਇਲੋਗ ਯਾਦ ਕਰ ਰਿਹਾ, ਉਹਨਾਂ ਦੇ ਹਾਸੇ ਜੋ ਉਹਨਾਂ ਦੇ ਵੱਲੋਂ ਪਾਏ ਗਏ ਸੀ, ਉਹਨਾਂ ਦੇ ਛਣਕਾਟੇ ਜੋ ਉਹਨਾਂ ਦੇ ਵੱਲੋਂ ਲਗਾਤਾਰ ਕੀਤੇ ਗਏ, ਤਾਂ ਉਹਨਾਂ ਨੂੰ ਯਾਦ ਕਰ ਰਿਹਾ ਹਰ ਕੋਈ। ਸ਼ਾਇਦ ਕੋਈ ਬੱਚਾ, ਬੁੱਢਾ, ਜਵਾਨ ਇਸ ਤਰ੍ਹਾਂ ਦਾ ਨਹੀਂ ਹੋਵੇਗਾ ਜਿਨ੍ਹਾਂ ਨੇ ਭੱਲਾ ਨੂੰ ਨਹੀਂ ਦੇਖਿਆ, ਉਹਨਾਂ ਦੀ ਕਾਮੇਡੀ ਨੂੰ ਇੰਜੋਏ ਨਹੀਂ ਕੀਤਾ। ਤਾਂ ਕੋਈ ਵੀ ਐਸਾ ਇਨਸਾਨ ਸ਼ਾਇਦ ਪੰਜਾਬ ਦਾ ਨਹੀਂ ਹੋਵੇਗਾ। ਔਰ ਇਸ ਧੀ ਦਾ ਦੁੱਖ ਸਭ ਤੋਂ ਵੱਡਾ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਾ ਔਰ ਯੂਰਪ ਤੋਂ ਉਹਨਾਂ ਦੀ ਧੀ ਆਈ ਹੈ ਔਰ ਦੁੱਖ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਮ ਅੱਖਾਂ ਨੇ ਔਰ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਹੈ।